ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਹਾਂ ਰਮੇਸ਼ ਸੋਨੀ। Fatehgarh Churian ਦੀ ਵਾਰਡ ਨੰਬਰ 8 ਕਿਲ੍ਹਾ ਕਲੋਨੀ, ਜੋ ਕਿ ਇੱਕ ਪੌਸ਼ ਏਰੀਆ ਸ਼ਹਿਰ ਦਾ, ਉਸ ਦੇ ਵਿੱਚੋਂ ਇੱਕ ਘਰ ਦੇ ਵਿੱਚੋਂ ਦੁਪਹਿਰ ਨੂੰ ਕਰੀਬ 1 ਵਜੇ ਚੋਰੀ ਹੁੰਦੀ ਹੈ। ਕੁਝ ਵਿਅਕਤੀ ਜਿਹੜੇ ਲੁਟੇਰੇ ਨੇ, ਉਹ ਘਰ ਦੇ ਵਿੱਚੋਂ ਸੋਨਾ ਤੇ ਨਕਦੀ ਵੱਡੀ ਮਾਤਰਾ ਵਿੱਚ ਲੈ ਕੇ ਫਰਾਰ ਹੋ ਜਾਂਦੇ ਨੇ। ਪਰਿਵਾਰ ਕਿਤੇ ਬਾਹਰ ਘੁੰਮਣ ਲਈ ਜਾਂ ਕਹਿ ਲਿਆ ਜਾ ਕਿ ਕਿਸੇ ਕੰਮ ਲਈ ਗਿਆ ਸੀ, ਜਿਸ ਦੇ ਮਗਰੋਂ ਲੁਟੇਰਿਆਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਅਸੀਂ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ ਤੇ ਕਿਸ ਤਰ੍ਹਾਂ ਇਸ ਚੋਰੀ ਦੀ ਘਟਨਾ ਨੂੰ ਲੁਟੇਰਿਆਂ ਵੱਲੋਂ ਅੰਜਾਮ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਜਿਹੜੇ ਡੀਐਸਪੀ ਨੇ ਰਜੇਸ਼ ਕੱਕੜ Fatehgarh Churian ਦੇ ਜਾਂ ਐਸਐਚਓ Fatehgarh Churian, ਉਹ ਆਪਣੀ ਪੁਲਿਸ ਟੀਮ ਨਾਲ ਲਾਗੇ ਚਾਗੇ ਦੇ ਕਲੋਨੀ ਦੇ ਜਿਹੜੇ ਸੀਸੀਟੀਵੀ ਕੈਮਰੇ ਨੇ ਉਹ ਖੰਗਾਲ ਰਹੇ ਨੇ ਤੇ ਉਸ ਵਿੱਚ ਵੇਖਿਆ ਜਾ ਰਿਹਾ ਕਿ ਤਿੰਨ ਲੁਟੇਰਿਆਂ ਵੱਲੋਂ ਇਸ ਜਿਹੜੀ ਘਟਨਾ ਨੂੰ ਉਹ ਅੰਜਾਮ ਦਿੱਤਾ ਗਿਆ ਤੇ ਘਰ ਦੇ ਅੰਦਰ ਜਿਹੜਾ ਉਹ ਇੱਕ ਵਿਅਕਤੀ ਦਾਖਲ ਹੁੰਦਾ ਤੇ ਬਾਕੀ ਜਿਹੜੇ ਉਹ ਬਾਹਰ ਆਸੇ-ਪਾਸੇ ਦੀ ਜਿਹੜੀ ਨਿਗਰਾਨੀ ਰੱਖਦੇ ਨੇ। ਆਪਾਂ ਇਸ ਵਾਰਦਾਤ ਸੰਬੰਧੀ ਪੁਲਿਸ ਪ੍ਰਸ਼ਾਸਨ ਤੇ ਘਰ ਵਾਲੇ ਮੈਂਬਰਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਸਰ, ਚੋਰੀ ਦੀ ਘਟਨਾ ਹੋਈ ਹੈ, ਕੀ ਕਹਿਣਾ ਚਾਹੋਗੇ?
ਹਾਂ, Fatehgarh Churian ਕਸਬੇ ਵਿੱਚ ਇੱਕ ਘਰ ਚੋਰੀ ਦੀ ਇਨਫੋਰਮੇਸ਼ਨ ਮਿਲੀ ਹੈ। ਇਸੇ ਮੌਕੇ 'ਤੇ ਪਹੁੰਚੇ ਹਾਂ ਤੇ ਅਸੀਂ ਇਹਦੀ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਉਹਨੂੰ ਅੰਜਾਮ ਦੇ ਰਹੇ ਹਾਂ। ਘਰੋਂ ਕੋਈ ਜਿਹੜਾ ਇੱਕ ਘਰ ਦੇ ਬਾਰੇ ਪਤਾ ਲੱਗਾ ਕਿ ਜੋ ਕੋਈ ਅੱਜ ਸਵੇਰੇ ਕੋਈ 12:30 ਵਜੇ ਘਰੋਂ ਸਾਰੇ ਪਰਿਵਾਰ ਚਲਾ ਗਿਆ ਸੀ, ਘਰ ਕੋਈ ਨਹੀਂ ਸੀ ਹੈਗਾ ਤੇ ਕਿਸੇ ਨੇ ਇਹਨਾਂ ਦੀ ਕੰਧ ਟੱਪ ਕੇ ਅੰਦਰੋਂ ਚੋਰੀ ਕੀਤੀ ਹੈ, ਜਿਹੜਾ ਹੁਣ ਤੱਕ ਪਰ ਪਤਾ ਲੱਗਾ। ਅਸੀਂ ਇਹਦੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਨੂੰ ਅੰਜਾਮ ਦੇ ਦਿੱਤਾ ਤੇ ਅਸੀਂ ਚੋਰੀ ਨੂੰ ਟ੍ਰੇਸ ਕਰਾਂਗੇ।
ਸਰ, ਵਾਰਦਾਤ ਕਿੰਨੀ ਦੇਰ ਦੀ ਲੱਗਦੀ ਤੁਹਾਨੂੰ? ਕਿੰਨੇ ਕੁ ਵਜੇ ਘਟਨਾ ਹੋਈ ਹੈ?
ਇਹ ਅਬਾਊਟ ਜਿੰਨੀ ਕੁ ਹੁਣ ਸਮਝ ਆਈ ਹੈ ਕਿ 12 ਵਜੇ 54 ਕੁ ਮਿੰਟ ਤੇ ਘਰ ਦੇ ਸਾਰੇ ਜਿਹੜੇ ਆ ਇਹ ਆਪਣੇ ਨਿੱਜੀ ਕੰਮ ਵਾਸਤੇ Fatehgarh Churian ਤੋਂ Amritsar ਨੂੰ ਗਏ ਸੀ। ਘਰ ਕੋਈ ਨਹੀਂ ਹੈਗਾ, ਘਰ ਨੂੰ ਲੌਕ ਲੱਗੇ ਹੋਏ ਸੀ। ਕਿਸੇ ਅਨਨੋਨ ਵਿਅਕਤੀ ਨੇ ਘਰ ਅੰਦਰ ਐਂਟਰ ਕਰਕੇ ਇਹਨਾਂ ਘਰ ਚੋਰੀ ਕੀਤੀ ਹੈ।
ਸਰ, ਪਤਾ ਲੱਗਾ ਕਿੰਨੇ ਵਿਅਕਤੀ ਇਸ ਚੋਰੀ 'ਚ ਸ਼ਾਮਲ?
ਫਿਲਹਾਲ ਜੋ ਸਾਹਮਣੇ ਨਜ਼ਰ ਆ ਰਿਹਾ ਹੈ ਜਾਂ ਜੋ ਹਾਲੇ ਇਹ ਇੱਕ ਮੋਟਰਸਾਈਕਲ ਤੇ ਇੱਕ ਲੇਡੀ ਹੈ, ਨਾਲ ਜੋ ਜੈਂਟਸ ਨੇ ਜਿਹੜਾ ਇਕੱਲਾ ਹੈ, ਅੰਦਰ ਇੱਕੋ ਹੀ ਮੁੰਡਾ ਐਂਟਰ ਕੀਤਾ ਹੈ, ਜਿਹੜਾ ਕਰੀਬ 29 ਕੁ ਮਿੰਟ ਅੰਦਰ ਰਿਹਾ ਤੇ ਚੋਰੀ ਦਾ ਸਮਾਨ ਲੈ ਕੇ ਗਿਆ।
ਪਰਿਵਾਰ ਵੱਲੋਂ ਸਰ ਬਿਆਨ ਦਰਜ ਕਰ
ਹਾਂ, ਬਸ ਉਹੀ ਉਹਦੀ ਸਟੇਟਮੈਂਟ ਵਗੈਰਾ ਜੋ ਸਹੀ ਲੈ ਕੇ ਤੇ ਜਿਹੜੀ ਸਾਡੀ ਪ੍ਰੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਐਫਆਈਆਰ ਵਗੈਰਾ ਦਰਜ ਕਰ ਰਹੇ ਹਾਂ।
ਸਰ, ਦਿਨ ਦਿਨ ਦਿਹਾੜੇ ਵੱਡੀ ਘਟਨਾ ਹੋ ਗਈ ਸ਼ਹਿਰ Fatehgarh Churian ਵਿੱਚ।
ਇੱਕ ਇਹ ਮੈਨੂੰ ਜੋ ਸਾਹਮਣੇ ਲੱਗ ਰਿਹਾ ਪ੍ਰੀਮ ਹੈ, ਇੱਕ ਭੇਤੀ ਦਾ ਕੰਮ ਹੈ ਜਾਂ ਕੋਈ ਦਾ ਕੋਈ ਹੋਰ ਐਂਗਲ ਨਜ਼ਰ ਨਹੀਂ ਆਇਆ। ਫਸਟ ਆਫ ਆਲ ਐਂਗਲ ਹੀ ਸਾਹਮਣੇ ਆ ਰਿਹਾ, ਬਾਕੀ ਅਸੀਂ ਹਰ ਐਂਗਲ ਤੇ ਕੰਮ ਕਰਾਂਗੇ ਤੇ ਚੋਰੀ ਟ੍ਰੇਸ ਕਰਾਂਗੇ।
ਇਹਦੇ ਵਿੱਚ ਅਸੀਂ ਇੱਥੋਂ ਘਰੋਂ 12:45 ਵਜੇ ਨਿਕਲੇ ਆ। ਕੋਈ ਜ਼ਰੂਰੀ ਕੰਮ Amritsar ਜਾਣਾ ਸੀ ਤੇ ਕਿਸੇ ਨੇ ਤਾੜ ਰੱਖੀ ਮਗਰੋਂ, ਤੇ ਉਹਨੇ ਸਾਡੇ ਚੋਰੀ ਕੀਤੀ ਆ। ਸਮਾਨ ਗਿਆ ਆ, ਪੈਸੇ ਗਏ ਆ, ਗਹਿਣਾ ਗਿਆ ਆ।
ਤੇ ਸਮਾਨ ਗਿਆ। ਬਾਕੀ ਹੁਣ ਆਏ ਆ, ਵੇਖਦੇ ਆ ਕੀ ਸਮਾਨ ਗਿਆ, ਕਿੰਨੇ ਪੈਸੇ ਗਏ ਨੇ, ਕੀ ਦਿੱਤੇ ਗਏ ਨੇ, ਉਹਦੇ ਬਾਰੇ ਬਾਅਦ ਚ ਪਤਾ ਲੱਗੇਗਾ।
ਮੌਕੇ ਤੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ?
ਮੌਕੇ ਤੇ ਅਧਿਕਾਰੀ ਸਾਰੇ ਪਹੁੰਚੇ ਨੇ।
ਅਗਰ ਸੀਸੀਟੀਵੀ ਕੈਮਰੇ 'ਚ ਕੋਈ ਪਤਾ ਲੱਗਾ?
ਸੀਸੀਟੀਵੀ ਕੈਮਰੇ 'ਚ 12:55 ਤੇ ਬੰਦੇ ਉੱਤੋਂ ਹੁਣ ਚੜ੍ਹ ਕੇ ਆਉਂਦੇ ਪਏ ਨੇ, ਉਹ ਨਜ਼ਰ ਆਏ ਨੇ।
ਤੇ ਕਾਫੀ ਨੁਕਸਾਨ ਵੇਖਣ 'ਚ ਆ ਰਿਹਾ?
ਨੁਕਸਾਨ ਕਾਫੀ ਹੋਇਆ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਦੇ ਮੰਗ ਕਰਨੀ ਵੀ ਜਿਹੜੇ ਗਲਤ ਅਨਸਰ ਉਹਨਾਂ ਨਾਲ ਫੜ ਕੇ ਸਾਡਾ ਸਮਾਨ ਜਿਹੜਾ ਦਵਾਇਆ ਜਾਵੇ ਤੇ FIR ਜਿਹੜੀ ਹੈ ਦਰਜ ਕੀਤੀ ਜਾਵੇ।
ਹਾਂ ਸਾਹਿਬ, ਅੰਦਾਜ਼ਾ ਹੈਗਾ ਕੋਈ ਕਿੰਨੇ ਕੁ ਸਮਾਨ ਕੋਈ?
ਹਾਲੇ ਮੈਂ ਤੇ ਹਾਲੇ ਤੁਰਿਆ ਹੀ ਆਇਆ, ਅੰਮ੍ਰਿਤਸਰੋਂ ਤੁਰਿਆ ਹੀ ਆਇਆ। ਦੇਖਦੇ ਹਾਂ ਕਿ ਕਿੰਨੇ ਦਾ ਸਮਾਨ ਹੈ, ਕਿੰਨੇ ਪੈਸੇ ਗਏ ਆ, ਕਿੰਨਾ ਗਹਿਣਾ ਗਿਆ ਆ। ਕਾਫੀ ਘਰ ਬੱਚਿਆਂ ਦਾ ਗਹਿਣਾ ਸੀ ਪਿਆ ਦਾ, ਉਹ ਗਿਆ।
ਤੁਹਾਨੂੰ ਕਿਸੇ ਤੇ ਸ਼ੱਕ ਵੀ ਹੈਗਾ ਵਾ?
ਸ਼ੱਕ ਹੈ।
ਤੁਹਾਡੀਆਂ ਗੱਲਾਂ ਤੋਂ ਸਾਨੂੰ ਲੱਗਦਾ ਪਿਆ ਵੀ ਤੁਹਾਨੂੰ ਕਿਸੇ ਤੇ ਸ਼ੱਕ ਵੀ ਹੈਗਾ।
ਸ਼ੱਕ ਹੈਗਾ।
ਸ਼ੱਕ ਹੈ।
ਉਹ ਤੁਸੀਂ ਪ੍ਰਸ਼ਾਸਨ ਨੂੰ ਦੱਸੋਗੇ?
ਪ੍ਰਸ਼ਾਸਨ ਨੂੰ ਅੰਦਰ ਖਾਤੇ ਦੱਸਾਂਗੇ।
ਠੀਕ ਹੈ।
ਧੰਨਵਾਦ ਜੀ।
ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਰਮੇਸ਼ ਸੋਨੀ। ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ 8 ਕਿਲ੍ਹਾ ਕਲੋਨੀ, ਜੋ ਕਿ ਇੱਕ ਪੌਸ਼ ਏਰੀਆ ਸ਼ਹਿਰ ਦਾ, ਉਸ ਦੇ ਵਿੱਚੋਂ ਇੱਕ ਘਰ ਦੇ ਵਿੱਚੋਂ ਦੁਪਹਿਰ ਨੂੰ ਕਰੀਬ 1 ਵਜੇ ਚੋਰੀ ਹੁੰਦੀ ਹੈ। ਕੁਝ ਵਿਅਕਤੀ ਜਿਹੜੇ ਲੁਟੇਰੇ ਨੇ, ਉਹ ਘਰ ਦੇ ਵਿੱਚੋਂ ਸੋਨਾ ਤੇ ਨਗਦੀ ਵੱਡੀ ਮਾਤਰਾ ਵਿੱਚ ਲੈ ਕੇ ਫਰਾਰ ਹੋ ਜਾਂਦੇ ਨੇ। ਪਰਿਵਾਰ ਕਿਤੇ ਬਾਹਰ ਘੁੰਮਣ ਲਈ ਜਾਂ ਕਹਿ ਲਿਆ ਜਾਏ ਕਿ ਕਿਸੇ ਕੰਮ ਲਈ ਗਿਆ ਸੀ, ਜਿਸ ਦੇ ਮਗਰੋਂ ਲੁਟੇਰਿਆਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਅਸੀਂ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ ਤੇ ਕਿਸ ਤਰ੍ਹਾਂ ਇਸ ਚੋਰੀ ਦੀ ਘਟਨਾ ਨੂੰ ਲੁਟੇਰਿਆਂ ਵੱਲੋਂ ਅੰਜਾਮ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਜਿਹੜੇ ਡੀਐਸਪੀ ਨੇ ਰਜੇਸ਼ ਕੱਕੜ ਫਤਿਹਗੜ੍ਹ ਚੂੜੀਆਂ ਦੇ ਜਾਂ ਐਸਐਚਓ ਫਤਿਹਗੜ੍ਹ ਚੂੜੀਆਂ, ਉਹ ਆਪਣੀ ਪੁਲਿਸ ਟੀਮ ਨਾਲ ਲਾਗੇ ਚਾਗੇ ਦੇ ਕਲੋਨੀ ਦੇ ਜਿਹੜੇ ਸੀਸੀਟੀਵੀ ਕੈਮਰੇ ਨੇ, ਉਹ ਖੰਗਾਲ ਰਹੇ ਨੇ ਤੇ ਉਸ ਵਿੱਚ ਵੇਖਿਆ ਜਾ ਰਿਹਾ ਕਿ ਤਿੰਨ ਲੁਟੇਰਿਆਂ ਵੱਲੋਂ ਇਸ ਜਿਹੜੀ ਘਟਨਾ ਨੂੰ ਉਹ ਅੰਜਾਮ ਦਿੱਤਾ ਗਿਆ ਤੇ ਘਰ ਦੇ ਅੰਦਰ ਜਿਹੜਾ ਉਹ ਇੱਕ ਵਿਅਕਤੀ ਦਾਖਲ ਹੁੰਦਾ ਤੇ ਬਾਕੀ ਜਿਹੜੇ ਉਹ ਬਾਹਰ ਆਸੇ-ਪਾਸੇ ਦੀ ਜਿਹੜੀ ਨਿਗਰਾਨੀ ਰੱਖਦੇ ਨੇ। ਆਪਾਂ ਇਸ ਵਾਰਦਾਤ ਸੰਬੰਧੀ ਪੁਲਿਸ ਪ੍ਰਸ਼ਾਸਨ ਤੇ ਘਰ ਵਾਲੇ ਮੈਂਬਰਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਸਰ, ਚੋਰੀ ਦੀ ਘਟਨਾ ਹੋਈ ਹੈ, ਕੀ ਕਹਿਣਾ ਚਾਹੋਗੇ?
ਹਾਂ, ਫਤਿਹਗੜ੍ਹ ਚੂੜੀਆਂ ਕਸਬੇ ਵਿੱਚ ਇੱਕ ਘਰ ਚੋਰੀ ਦੀ ਇਨਫੋਰਮੇਸ਼ਨ ਮਿਲੀ ਹੈ। ਇਸ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਇਹਦੀ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਉਹਨੂੰ ਅੰਜਾਮ ਦੇ ਰਹੇ ਹਾਂ।
ਘਰੋਂ ਕੋਈ ਜਿਹੜਾ ਇੱਕ ਘਰ ਦੇ ਬਾਰੇ ਪਤਾ ਲੱਗਾ ਕਿ ਜੋ ਕੋਈ ਅੱਜ ਸਵੇਰੇ ਕੋਈ 12:30 ਵਜੇ ਘਰੋਂ ਸਾਰੇ ਪਰਿਵਾਰ ਚਲਾ ਗਿਆ ਸੀ, ਘਰ ਕੋਈ ਨਹੀਂ ਸੀ ਹੈਗਾ ਤੇ ਕਿਸੇ ਨੇ ਇਹਨਾਂ ਦੀ ਕੰਧ ਟੱਪ ਕੇ ਅੰਦਰੋਂ ਚੋਰੀ ਕੀਤੀ ਹੈ, ਜਿਹੜਾ ਹੁਣ ਤੱਕ ਪਰ ਫੀਸ ਪਤਾ ਲੱਗਾ। ਅਸੀਂ ਦੀ ਪ੍ਰੀਮੀਅਮ ਇਨਵੈਸਟੀਗੇਸ਼ਨ ਨੂੰ ਅੰਜਾਮ ਦੇ ਦਿੱਤਾ ਤੇ ਅਸੀਂ ਚੋਰੀ ਨੂੰ ਟ੍ਰੇਸ ਕਰਾਂਗੇ।
ਸਰ, ਵਾਰਦਾਤ ਕਿੰਨੀ ਦੇਰ ਦੀ ਲੱਗਦੀ ਤੁਹਾਨੂੰ? ਕਿੰਨੇ ਕੁ ਵਜੇ ਘਟਨਾ ਹੋਈ ਹੈ ਵਾਲੀ?
ਇਹ ਬਾਊਟ ਬਾਊਟ ਜਿੰਨੀ ਕੁ ਹੁਣ ਸਮਝ ਆਈ ਹੈ ਕਿ 12:54 ਮਿੰਟ ਤੇ ਘਰ ਦੇ ਸਾਰੇ ਜਿਹੜੇ ਆ ਇਹ ਆਪਣੇ ਨਿੱਜੀ ਕੰਮ ਵਾਸਤੇ Fatehgarh Churian ਤੋਂ Amritsar ਨੂੰ ਗਏ ਸੀ। ਘਰ ਕੋਈ ਨਹੀਂ ਹੈਗਾ, ਘਰ ਨੂੰ ਲੋਕ ਲੱਗੇ ਹੋਏ ਸੀ। ਕਿਸੇ ਅਨਨੋਨ ਵਿਅਕਤੀ ਨੇ ਘਰ ਅੰਦਰ ਐਂਟਰ ਕਰਕੇ ਇਹਨਾਂ ਘਰ ਚੋਰੀ ਕੀਤੀ ਹੈ।
ਸਰ, ਪਤਾ ਲੱਗਾ ਕਿੰਨੇ ਵਿਅਕਤੀ ਇਸ ਚੋਰੀ 'ਚ ਸ਼ਾਮਲ?
ਫਿਲਹਾਲ ਜੋ ਸਾਹਮਣੇ ਨਜ਼ਰ ਆ ਰਿਹਾ ਹੈ ਜਾਂ ਜੋ ਹਾਲੇ ਇਹ ਇੱਕ ਮੋਟਰਸਾਈਕਲ ਤੇ ਇੱਕ ਲੇਡੀ ਹੈ, ਨਾਲ ਜੋ ਜੈਂਟਸ ਨੇ ਜਿਹੜਾ ਇਕੱਲਾ ਹੈ, ਅੰਦਰ ਇੱਕੋ ਹੀ ਮੁੰਡਾ ਐਂਟਰ ਕੀਤਾ ਹੈ, ਜਿਹੜਾ ਕਰੀਬ 29 ਕੁ ਮਿੰਟ ਅੰਦਰ ਰਿਹਾ ਤੇ ਚੋਰੀ ਦਾ ਸਮਾਨ ਲੈ ਕੇ ਗਿਆ।
ਪਰਿਵਾਰ ਵੱਲੋਂ ਸਰ ਬਿਆਨ ਦਰਜ ਕਰ
ਹਾਂ, ਬਸ ਉਹੀ ਉਹਦੀ ਸਟੇਟਮੈਂਟ ਵਗੈਰਾ ਜੋ ਸਹੀ ਲੈ ਕੇ ਤੇ ਜਿਹੜੀ ਸਾਡੀ ਪ੍ਰੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ FIR ਵਗੈਰਾ ਦਰਜ ਕਰ ਰਹੇ ਹਾਂ।
ਸਰ, ਦਿਨ ਦਿਨ ਦਿਹਾੜੇ ਵੱਡੀ ਘਟਨਾ ਹੋ ਗਈ ਸ਼ਹਿਰ Fatehgarh Churian ਵਿੱਚ।
ਇੱਕ ਕਿਸੇ ਨੂੰ ਜੋ ਸਾਹਮਣੇ ਲੱਗ ਰਿਹਾ ਪ੍ਰੀਮ ਹੈ, ਇੱਕ ਭੇਤੀ ਦਾ ਕੰਮ ਹੈ ਜਾਂ ਕੋਈ ਦਾ ਕੋਈ ਹੋਰ ਐਂਗਲ ਨਜ਼ਰ ਨਹੀਂ ਆਇਆ। ਫਸਟ ਆਫ ਆਲ ਐਂਗਲ ਹੀ ਸਾਹਮਣੇ ਆ ਰਿਹਾ, ਬਾਕੀ ਅਸੀਂ ਹਰ ਐਂਗਲ ਤੇ ਕੰਮ ਕਰਾਂਗੇ ਤੇ ਚੋਰੀ ਟ੍ਰੇਸ ਕਰਾਂਗੇ।
ਇਹਦੇ ਵਿੱਚ ਅਸੀਂ ਇੱਥੋਂ ਘਰੋਂ 12:45 ਵਜੇ ਨਿਕਲੇ ਹਾਂ, ਕੋਈ ਜ਼ਰੂਰੀ ਕੰਮ Amritsar ਜਾਣਾ ਸੀ ਤੇ ਕਿਸੇ ਨੇ ਤਾੜ ਰੱਖੀ ਮਗਰੋਂ ਤੇ ਉਹਨੇ ਸਾਡੇ ਚੋਰੀ ਕੀਤੀ ਆ। ਸਮਾਨ ਗਿਆ ਆ, ਪੈਸੇ ਗਏ ਆ, ਗਹਿਣਾ ਗਿਆ ਆ ਤੇ ਸਮਾਨ ਗਿਆ। ਬਾਕੀ ਹੁਣ ਆਏ ਆ, ਵੇਖਦੇ ਆ ਕੀ ਸਮਾਨ ਗਿਆ, ਕਿੰਨੇ ਪੈਸੇ ਗਏ ਨੇ, ਕੀ ਦਿੱਤੇ ਗਏ ਨੇ, ਉਹਦੇ ਬਾਰੇ ਬਾਅਦ ਚ ਪਤਾ ਲੱਗੇਗਾ।
ਮੌਕੇ ਤੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ?
ਮੌਕੇ 'ਤੇ ਅਧਿਕਾਰੀ ਸਾਰੇ ਪਹੁੰਚੇ ਨੇ।
ਸਰ, CCTV ਕੈਮਰੇ 'ਚ ਕੋਈ ਪਤਾ ਲੱਗਾ?
ਸਿਟੀ ਕੈਮਰੇ 'ਚ 12:55 ਤੇ ਬੰਦੇ ਉੱਤੋਂ ਹੁਣ ਚੜ੍ਹ ਕੇ ਆਉਂਦੇ ਪਏ ਨੇ, ਉਹ ਨਜ਼ਰ ਆਏ ਨੇ।
ਤੇ ਕਾਫੀ ਨੁਕਸਾਨ ਵੇਖਣ 'ਚ ਆ ਰਿਹਾ ਜੀ।
ਨੁਕਸਾਨ ਕਾਫੀ ਹੋਇਆ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਦੇ ਮੰਗ ਕਰਨੀ ਵੀ ਜਿਹੜੇ ਗਲਤ ਅਨਸਰ ਉਹਨਾਂ ਨੂੰ ਫੜ ਕੇ ਸਾਡਾ ਸਮਾਨ ਜਿਹੜਾ ਦਵਾਇਆ ਜਾਵੇ, FIR ਜਿਹੜੀ ਹੈ ਦਰਜ ਕੀਤੀ ਜਾਵੇ।
ਹਾਂ ਸਰ, ਅੰਦਾਜ਼ਾ ਹੈਗਾ ਕੋਈ ਕਿੰਨੇ ਕੁ ਸਮਾਨ ਕੋਈ?
ਤੇ ਹਾਲੇ ਮੈਂ ਤੇ ਹਾਲੇ ਤੁਰਿਆ ਹੀ ਆਇਆ, Amritsar ਤੁਰਿਆ ਹੀ ਆਇਆ। ਦੇਖਦੇ ਹਾਂ ਕਿ ਕਿੰਨੇ ਦਾ ਸਮਾਨ ਹੈ, ਕੀ ਕਿੰਨੇ ਪੈਸੇ ਗਏ ਆ, ਕਿੰਨਾ ਗਹਿਣਾ ਗਿਆ ਆ। ਕਾਫੀ ਘਰ ਬੱਚਿਆਂ ਦਾ ਗਹਿਣਾ ਸੀ ਪਿਆ ਦਾ, ਉਹ ਗਿਆ।
ਤੁਹਾਨੂੰ ਕਿਸੇ ਦੇ ਸ਼ੱਕ ਵੀ ਹੈਗਾ ਵਾ?
ਸ਼ੱਕ ਹੈ,
ਤੁਹਾਡੀਆਂ ਗੱਲਾਂ ਤੋਂ ਸਾਨੂੰ ਲੱਗਦਾ ਪਿਆ ਵੀ ਤੁਹਾਨੂੰ ਕਿਸੇ ਤੇ ਸ਼ੱਕ ਵੀ ਹੈਗਾ।
ਸ਼ੱਕ ਹੈਗਾ।
ਸ਼ੱਕ ਹੈ।
ਉਹ ਤੁਸੀਂ ਪ੍ਰਸ਼ਾਸਨ ਨੂੰ ਦੱਸੋਗੇ?
ਪ੍ਰਸ਼ਾਸਨ ਨੂੰ ਅੰਦਰ ਖਾਤੇ ਦੱਸਾਂਗੇ।
ਠੀਕ ਹੈ।
ਧੰਨਵਾਦ ਜੀ।